ਅਬਦੁੱਲੇ ਗਾਜੀ ਨੇ, ਜਾਂ ਮਰਨਾ ਜਾਂ ਢਾਉਣਾ ਕਿਆ ਅਬਦੁੱਲੇ ਕਾਜੀ ਨੇ।
ਉਹ ਡਾਢਾ ਪਿਆ ਘਨਘੋਰ ਨਗਾਰੇ ਢੋਲ ਨਫੀਰੀ ਦਾ, ਦੁਸ਼ਟ ਸੰਘਾਰਨ ਚੜ੍ਹਿਆ ਮਾਲਕ ਮੀਰੀ ਪੀਰੀ ਦਾ।
ਰਣ ਵਿੱਚ ਪਾਇਆ ਸ਼ੋਰ ਜਦੋਂ ਅਬਦੁੱਲੇ ਗਾਜੀ ਨੇ, ਜਾਂ ਮਰਨਾ ਜਾਂ ਢਾਉਣਾ ਕਿਆ ਅਬਦੁੱਲੇ ਕਾਜੀ ਨੇ।
ਉਹ ਡਾਢਾ ਪਿਆ ਘਨਘੋਰ ਨਗਾਰੇ ਢੋਲ ਨਫੀਰੀ ਦਾ, ਦੁਸ਼ਟ ਸੰਘਾਰਨ ਚੜ੍ਹਿਆ ਮਾਲਕ ਮੀਰੀ ਪੀਰੀ ਦਾ।
ਉਹ ਸਨ ਪੁੱਤਰਾਂ ਦੇ ਰਣ ਵਿੱਚ ਲੱਥੇ ਕਾਣ ਜਵਾਨਾਂ ਦੇ, ਗਿਣੇ ਜਾਣ ਨਾ ਕਿੰਨੇ ਟੁਕੜੇ ਹੋਏ ਇਨਸਾਨਾਂ ਦੇ।
ਉਹ ਸਭਨਾਂ ਨੇ ਫਲ ਭੋਗਿਆ ਮਾਲਕ ਦੀ ਤਕਸੀਰੀ ਦਾ, ਦੁਸ਼ਟ ਸੰਘਾਰਨ ਚੜ੍ਹਿਆ ਮਾਲਕ ਮੀਰੀ ਪੀਰੀ ਦਾ।
ਉਹ ਸਿਰੋਂ ਪਰੇ ਹੋ ਲੜਿਆਈ ਓ, ਸਿਰੋਂ ਪਰੇ ਹੋ ਲੜਿਆ ਕਰਕੇ ਆ ਜਵਾਨੀ ਨੂੰ, ਦੀਨ ਲਈ ਸਨ ਪੁੱਤਾਂ ਮੈਂ ਦੇਣਾ ਕੁਰਬਾਨੀ ਨੂੰ।
ਓ ਯੋਧਾ ਕੇ ਜੰਗ ਕਰਨਾ ਮੈਂ ਗੁਰੂ ਨਾਲ ਅਖੀਰੀ ਦਾ, ਦੁਸ਼ਟ ਸੰਘਾਰਨ ਚੜ੍ਹਿਆ ਮਾਲਕ ਮੀਰੀ ਪੀਰੀ ਦਾ।
ਉਹ ਪੈਣ ਜੰਗੀ ਹਥਿਆਰ ਗੁਰੂ ਉਧਰ ਨੂੰ ਚੱਲੇ ਨੇ, ਤਿੰਨਾਂ ਨੂੰ ਲਲਕਾਰਿਆ ਸੂਰੇ ਸਤਿਗੁਰ ਕੱਲੇ ਨੇ।
ਉਹ ਵਾਰ ਕਰੋ ਗੁਰ ਬੋਲਿਆ ਮਾਲਕ ਗਹਿਰ ਗੰਭੀਰੀ ਦਾ, ਦੁਸ਼ਟ ਸੰਘਾਰਨ ਚੜ੍ਹਿਆ ਮਾਲਕ ਮੀਰੀ ਪੀਰੀ ਦਾ।
ਉਹ ਸੁਣ ਕਰਮਾ ਅਬਦੁੱਲਾ, ਸੁਣ ਕਰਮਾ ਅਬਦੁੱਲਾ, ਤੇ ਰਤਨਾ ਵੀ ਗੱਜ ਪਿਆ, ਪਤਾ ਲੱਗ ਜੂ ਵਾਹ ਤੇਰਾ ਮਰਦਾਂ ਨਾਲ ਅੱਜ ਪਿਆ।
ਉਹ ਸਿਰੋਂ ਉਤਾਰਿਆ ਕਰਜ਼ਾ ਵੱਡਿਆਂ ਦੀ ਦਿਲਗੀਰੀ ਦਾ, ਦੁਸ਼ਟ ਸੰਘਾਰਨ ਚੜ੍ਹਿਆ ਮਾਲਕ ਮੀਰੀ ਪੀਰੀ ਦਾ।
ਉਹ ਲਾ ਲਾ ਕੇ ਬਲ ਮਾਰਨ ਸਤਿਗੁਰ ਰੋਕਣ ਢਾਲੇ ਤੇ, ਤੇਗ ਤੇਗ ਨਾਲ ਭਿੜ ਕੇ ਗਈ ਹੈ ਟੁੱਟ ਵਿਚਾਲੇ ਤੇ।
ਉਹ ਧਨੁਸ਼ ਵਿੱਚੋਂ ਤਿੰਨ ਬਾਣ ਚਲਾ ਤਿੰਨਾਂ ਨੂੰ ਚੀਰੀ ਦਾ, ਦੁਸ਼ਟ ਸੰਘਾਰਨ ਚੜ੍ਹਿਆ ਮਾਲਕ ਮੀਰੀ ਪੀਰੀ ਦਾ।
ਉਹ ਕਰਮਾਂ ਤੇ ਅਬਦੁੱਲਾ, ਕਰਮਾਂ ਤੇ ਅਬਦੁੱਲਾ ਰਤਨਾ ਜੰਗ ਵਿੱਚ ਮਾਰੇ ਗਏ, ਜੈ ਧਰਮ ਦੀ ਹੋ ਗਈ ਭਾਰੇ ਦੁਸ਼ਟ ਸੰਘਾਰੇ ਗਏ।
ਉਹ ਫੈਂਕਾ ਭਸਮ ਰਤਨ ਕਬਜ਼ਾ ਜੀਭਾਂ ਸ਼ੀਰੀ ਦਾ, ਦੁਸ਼ਟ ਸੰਘਾਰਨ ਚੜ੍ਹਿਆ ਮਾਲਕ ਮੀਰੀ ਪੀਰੀ ਦਾ।